K G N Welfare Art and Cultural Society ਵੱਲੋਂ ਨਵਰਾਤਰਿਆਂ ਵਿੱਚ ਦੁਰਗਾ ਸਤੁਤੀ ਪਾਠ ਦਾ ਆਯੋਜਨ ਨਹਿਰੂ ਸ਼ਾਪਿੰਗ ਕੰਪਲੈਕਸ ਵਿੱਚ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਸੰਸਥਾਵਾਂ ਅਤੇ ਨੌਜਵਾਨ ਲੜਕੇ ਲੜਕੀਆਂ ਨੇ ਦੁਰਗਾ ਸਤੁਤੀ ਦਾ ਪਾਠ ਬੜੀ ਸ਼ਰਧਾ ਭਾਵਨਾ ਨਾਲ ਕੀਤਾ ਅਤੇ maa durga ਦੀਆਂ ਭੇਟਾਂ ਗਾਇਨ ਕੀਤੀਆਂ। ਇਸ ਮੌਕੇ ਸੁਸਾਇਟੀ ਦੀ ਸੰਚਾਲਕਾ ਰੇਖਾ ਮਹਾਜਨ ਨੇ ਗੱਲਬਾਤ ਕਰਦੇ ਦੱਸਿਆ ਕਿ ਸੁਸਾਇਟੀ ਵੱਲੋਂ ਕਈ ਸਮਾਜਿਕ ਅਤੇ ਧਾਰਮਿਕ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਰਹਿੰਦੇ ਹਨ। ਉਸੇ ਹੀ ਤਰ੍ਹਾਂ ਅੱਜ ਦੁਰਗਾ ਸਤੁਤੀ ਦੇ ਪਾਠ ਦਾ ਆਯੋਜਨ ਕੀਤਾ ਗਿਆ ਹੈ ਅਤੇ ਸੁਸਾਇਟੀ ਦਾ ਮੁੱਖ ਮਨੋਰਥ ਨੌਜਵਾਨ ਪੀੜ੍ਹੀ ਨੂੰ ਚੰਗੇ ਕੰਮਾਂ ਵਿੱਚ ਲਗਾਉਣਾ ਹੈ, ਜਿਸ ਨਾਲ ਦੁਨੀਆ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਉਹਨਾਂ ਨੇ ਦੱਸਿਆ ਕਿ ਮਾਰਕੀਟ ਵਿੱਚ ਪਾਠ ਕਰਵਾਉਣ ਦਾ ਮਕਸਦ ਪਿਛਲੇ ਦਿਨੀ ਜੋ ਨੋਟਬੰਦੀ ਕਾਰਨ ਲੋਕਾਂ ਦੇ ਕੰਮਾਂ ਕਾਰਾਂ ਤੇ ਅਸਰ ਪਿਆ ਹੈ, ਉਸ ਨੂੰ ਠੀਕ ਕਰਨ ਵਾਸਤੇ ਕੀਤਾ ਗਿਆ ਹੈ, ਤਾਂ ਜੋ ਉਹਨਾਂ ਦੇ ਪਰਿਵਾਰਾਂ ਵਿੱਚ ਖੁਸ਼ਹਾਲੀ ਆ ਸਕੇ।
ਮੈਂ ਰੇਖਾ ਮਹਾਜਨ, ਜੀ ਐਨ ਵੈਲਫੇਅਰ ਸੁਸਾਇਟੀ ਦੀ ਸੰਚਾਲਿਕਾ। ਅੱਜ ਅਸੀਂ ਦੁਰਗਾ ਸਤੁਤੀ ਦਾ ਪਾਠ ਨਵਰਾਤਰਿਆਂ ਵਿੱਚ ਕਰਵਾਇਆ ਹੈ ਤਾਂ ਕਿ ਸਭ ਦਾ ਕਲਿਆਣ ਹੋਵੇ। ਮਾਰਕੀਟ ਦੇ ਵਿੱਚ ਕਰਵਾਇਆ ਹੈ ਤਾਂ ਕਿ ਇਹ ਆਪਣੇ ਜਿਹੜਾ ਹੈ ਸਭ ਦਾ ਬਿਜ਼ਨਸ ਜਿਹੜਾ ਹੈ ਵਧੇ ਫੁੱਲੇ, ਕਾਰੋਬਾਰ ਵਧੇ। ਜਿਹੜਾ ਕਿ ਪੈਸੇ ਦਾ ਜਿਹੜਾ ਹੋਇਆ ਸੀ ਡੀਮੋਨਟਾਈਜ਼ਿੰਗ, ਉਹਦੇ ਕਰਕੇ ਜਿਹੜਾ ਰੁਕਾ ਰੁਕਾਵਟ ਜਿਹੀ ਆਈ ਸੀ, ਉਹਦੇ ਵਿੱਚ ਅਸੀਂ ਦੁਆ ਕਰ ਰਹੇ ਹਾਂ ਕਿ ਸਾਰੇ ਅੰਮ੍ਰਿਤਸਰ, ਪੰਜਾਬ ਤੇ ਭਾਰਤ ਵਾਸੀਆਂ ਦੇ ਲੋਕਾਂ ਦੀ ਆਮਦਨ ਵਧੇ ਤੇ ਬੇਟੀਆਂ ਜਿਹੜੀਆਂ ਨੇ ਉਹਨਾਂ ਨੂੰ ਪੜ੍ਹਾਇਆ ਜਾਏ, ਲਿਖਾਇਆ ਜਾਏ ਤੇ ਵੱਧ ਤੋਂ ਵੱਧ ਅੱਗੇ ਵਧਾਇਆ ਜਾਵੇ। ਦੁਰਗਾ ਸਤੁਤੀ ਦੇ ਪਾਠ ਕਰਨ ਦਾ ਮਕਸਦ ਹੈ ਕਿ ਸੁੱਖ ਸ਼ਾਂਤੀ ਆਵੇ, ਖੁਸ਼ਹਾਲੀ ਆਵੇ ਤੇ ਲੋਕਾਂ ਦੇ ਵਿਚਕਾਰ ਇਹ ਜਿਹੜਾ ਪ੍ਰਮਾਤਮਾ ਦੇ ਨਾਲ ਜੁੜਨ ਦਾ ਇੱਕ ਜਿਹੜੀ ਭਾਵਨਾ ਜਿਹੜੀ ਪੈਦਾ ਕੀਤੀ ਜਾਵੇ। ਸੋ ਉਸੇ ਹੀ ਮੰਤਵ ਨਾਲ ਹਰ ਛੇ ਮਹੀਨਿਆਂ ਵਿੱਚ ਨਵਰਾਤਰਿਆਂ ਦੇ ਵਿੱਚ ਦੁਰਗਾ ਸਤੁਤੀ ਦੇ ਪਾਠ ਦਾ ਆਯੋਜਨ ਕੀਤਾ ਜਾਂਦਾ ਹੈ।
ਪਾਠ ਵਿੱਚ ਸ਼ਾਮਿਲ ਹੋਈ ਸ਼ਰਧਾਲੂ ਨੇ ਕਿਹਾ ਕਿ ਰੇਖਾ ਮੈਡਮ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਨ, ਜਿਵੇਂ ਕਿ ਕਦੀ ਮਾਡਲਿੰਗ, ਕਦੇ ਸਮਾਜਿਕ ਅਤੇ ਹੋਰ ਵੀ ਸ਼ਾਨਦਾਰ ਗਤੀਵਿਧੀਆਂ ਹੁੰਦੀਆਂ ਹਨ ਅਤੇ ਅਸੀਂ ਉਹਨਾਂ ਵਿੱਚ ਭਾਗ ਲੈਂਦੇ ਰਹਿੰਦੇ ਹਾਂ। ਸ਼ਰਧਾਲੂ ਨੇ ਦੱਸਿਆ ਕਿ ਅੱਜ ਪਾਠ ਵਿੱਚ ਸ਼ਾਮਿਲ ਹੋ ਕੇ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਮੈਡਮ ਰੇਖਾ ਇਸੇ ਤਰ੍ਹਾਂ ਮਾਰਗਦਰਸ਼ਨ ਕਰਦੇ ਰਹਿਣ, ਤਾਂ ਜੋ ਅਸੀਂ ਇਹਨਾਂ ਕੋਲੋਂ ਕੁਝ ਸਿੱਖਿਆ ਲੈ ਸਕੀਏ।
ਮੈਮ ਦੇ ਨਾਲ ਆਪਾਂ ਹੋਰ ਵੀ ਕੰਨਿਆ ਸੰਸਥਾਵਾਂ ਨਾਲ ਜੁੜੇ ਹੋਏ ਹਾਂ। ਲਾਈਕ ਉਹਨਾਂ ਨੇ ਪਿੱਛੇ ਸਾਡੇ ਨਾਲ ਮਾਡਲਿੰਗ ਸ਼ੋਅ ਕਰਵਾਇਆ ਸੀ, ਆਪਾਂ ਉਹਦੇ ਵਿੱਚ ਵੀ ਪਾਰਟੀਸਪੇਟ ਕੀਤਾ ਸੀ। ਐਂਡ ਹੋਰ ਵੀ ਸਮਾਜਿਕ ਕੰਮ ਜਿਹੜੇ ਮੈਮ ਕਰਵਾਉਂਦੇ ਆ, ਆਪਾਂ ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਐਜ਼ ਮੈਮ ਜਿਹੜੇ ਵੀ ਕੰਮ ਕਰਵਾਉਂਦੇ ਆ, ਉਹ ਥੋੜ੍ਹੇ ਜਿਹੇ ਡਿਫਰੈਂਟ ਹੁੰਦੇ ਆ ਬਾਕੀ ਸਾਰਿਆਂ ਨਾਲੋਂ। ਅਗਰ ਆਪਾਂ ਕੋਈ ਮਾਡਲਿੰਗ ਸ਼ੋਅ, ਅੱਜ ਦੁਰਗਾ ਸਤੁਤੀ ਦਾ ਪਾਠ ਕਰਵਾਇਆ, ਜਿਹਦੇ ਵਿੱਚ ਉਹਨਾਂ ਨੇ ਡਿਮੋਨ ਡਿਮੋਨਟਾਈਜੇਸ਼ਨ ਦੇ ਪ੍ਰੋਬਲਮ ਨੂੰ ਲੈ ਕੇ ਡਿਸਕਸ ਕੀਤਾ ਸੀ ਕਿ ਉਸ ਤੋਂ ਬਾਅਦ ਜੋ ਵੀ ਲੋਕਾਂ ਨੂੰ ਪ੍ਰੋਬਲਮਸ ਆਈਆਂ ਉਹਨਾਂ ਦੇ ਕੰਮਾਂ ਤੋਂ, ਸਾਰਿਆਂ ਕਾਰਾਂ ਤੋਂ, ਤੇ ਅੱਗੇ ਵੱਧ ਸਕਣ ਸਾਰੇ ਲੋਕ।